ਜਿੰਨੀ ਮਰਜ਼ੀ ਤੋੜ ਲੱਗੀ ਹੋਵੇ।
ਬਾਈ ਜੀ, ਜਿੰਨੀ ਮਰਜ਼ੀ ਤੋੜ ਲੱਗਦੀ ਹੋਏ, ਜਿੰਨਾ ਮਰਜ਼ੀ ਬੰਦਾ ਨਸ਼ਾ ਕਰਦਾ ਹੋਵੇ, ਕੋਈ ਵੀ ਨਸ਼ਾ ਕਰਦਾ ਹੋਵੇ, ਬਿਨਾਂ ਤੋੜ, ਬਿਨਾਂ ਤਕਲੀਫ, ਬਿਨਾਂ ਦਾਖਲ ਕੀਤੇ ਆਪਾਂ ਨਸ਼ਾ ਛੁਡਾ ਦਿੰਦੇ।
ਹਾਂਜੀ। ਹੂੰ ਹੂੰ ਨਸ਼ਾ ਛੁਡਾ ਦਿੰਦੇ ਹੋ।
ਬਿਲਕੁਲ ਬਾਈ ਜੀ।
ਜੇ ਬੰਦਾ ਤੋੜ 'ਚ ਤੁਹਾਡੇ ਕੋਲ ਆ ਜੇ,
ਉਹਦੀ ਬਾਈ ਜੀ ਅੱਧੇ ਪੌਣੇ ਘੰਟੇ ਦੇ ਵਿੱਚ ਬਿਠਾ ਕੇ ਦਵਾਈ ਦੇ ਕੇ ਤੋੜ ਬੰਦ ਕਰਕੇ ਫਿਰ ਭੇਜਾਂਗੇ।
ਇੱਥੇ ਆ ਜੇ ਬੰਦਾ ਤੋੜ ਦੇ ਵਿੱਚ, ਬੰਦਾ ਪੂਰਾ ਮਰਿਆ ਹੋਵੇ, ਵੀ ਤੋੜ ਸਰੀਰ ਟੁੱਟਦਾ ਹੋਵੇ,
ਬਿਲਕੁਲ। ਬੰਦਾ ਕਹੇ ਵੀ ਮੈਨੂੰ ਸਿਰਫ ਨਸ਼ਾ ਦੇ ਦਿਓ, ਮੈਂ ਤਾਂ ਬਚਣਾ, ਉਹਨੂੰ ਦਵਾਈ ਦਿਆਂਗੇ।
ਹਾਂਜੀ,
ਅੱਧੇ ਪੌਣੇ ਘੰਟੇ 'ਚ ਬੰਦਾ ਆਪਣੇ ਆਪ ਕਹੇਗਾ ਮੈਂ ਸਹੀ ਹਾਂ।
ਸਹੀ ਹੋ ਜਾਊਗਾ, ਫਿਰ ਲੈ ਕੇ ਜਾਊਗਾ ਦਵਾਈ, ਤੋੜ ਲੱਗਣੀ ਹੀ ਨਹੀਂ।
ਬਿਲਕੁਲ। ਉਸ ਤੋਂ ਬਾਅਦ ਤੋੜ ਨਹੀਂ ਲੱਗਣੀ ਬਾਈ, ਨਹੀਂ ਲੱਗਣੀ।
ਜੀ ਨਸ਼ਾ ਕਿਹੜਾ ਕਿਹੜਾ ਇੱਥੇ ਛੁਡਾ ਦਿੰਦੇ ਹੋ?
ਨਸ਼ਾ ਬਾਈ ਜੀ ਕੋਈ ਵੀ ਹੋਵੇ, ਜਿਵੇਂ ਚਿੱਟਾ, ਭੁੱਕੀ, ਫੀਮ, ਸਮੈਕ, ਗੋਲੀਆਂ, ਗਾਂਜਾ, ਜੀਭ ਤੇ ਰੱਖਣ ਵਾਲੀ ਗੋਲੀ, ਮੈਡੀਕਲ ਨਸ਼ਾ ਕੋਈ ਵੀ।
ਹੂੰ ਹੂੰ ਕੋਈ ਵੀ ਚੀਜ਼ ਸੌ ਪਰਸੈਂਟ ayurvaidik ਹੈ ਜੀ।
ਬਿਲਕੁਲ ayurvaidik ਹੈ ਜੀ, ਸੌ ਪਰਸੈਂਟ।
ਹਾਂਜੀ, ਵਿੱਚ ਕੋਈ ਕੈਮੀਕਲ ਕੁਝ ਪਾਇਆ ਹੋਵੇ?
ਹਾਂਜੀ। ਮੈਂ ਕਿਹਾ ਕੋਈ ਵੀ ਕੈਮੀਕਲ ਨਹੀਂ ਹੋਊਗਾ ਜੀ ਸਾਡੀ ਦਵਾਈ ਦੇ ਵਿੱਚ, ਪਿਓਰ ayurvaidik ਹੋਊਗੀ ਦਵਾਈ।
ਹਾਂਜੀ,
ਜਿੱਥੇ ਮਰਜ਼ੀ ਤੁਸੀਂ ਚੈੱਕ ਕਰਵਾ ਸਕਦੇ ਹੋ।
ਪੱਕੀ ਗੱਲ ਹੈ ਜੀ।
ਪੱਕੀ ਗੱਲ ਹੈ ਜੀ।
ਤੇ ਵੈਦ ਸਾਹਿਬ ਇੱਕ ਗੱਲ ਇਹ ਦੱਸੋ, ਮੰਨ ਲਓ ਬੰਦਾ ਕਹਿੰਦਾ ਵੀ ਮੈਨੂੰ ਵੀਹ ਸਾਲ ਹੋ ਗਏ ਨਸ਼ਾ ਕਰਦੇ ਨੂੰ, ਵੀ ਕੋਈ ਵੈਦ ਇੱਦਾਂ ਬਣਾ ਹੀ ਨਹੀਂ, ਕੋਈ ਦਵਾਈ ਇੱਦਾਂ ਦੀ ਬਣੀ ਨਹੀਂ ਜਿਹੜੀ ਦਵਾਈ ਮੇਰਾ ਨਸ਼ਾ ਛੁਡਾ ਦੇ।
ਦੇ
ਕੋਈ ਤੁਹਾਡੇ ਕੋਲ ਮਰੀਜ਼ ਆਇਆ ਜਿਹੜਾ ਵੀਹ ਸਾਲ ਪੱਚੀ ਸਾਲ ਤੋਂ ਨਸ਼ਾ ਕਰਦਾ ਹੋਵੇ, ਭੁੱਕੀ ਫੀਮ ਖਾਂਦਾ ਹੋਵੇ?
ਬਾਈ ਜੀ ਦੇਖੋ, ਵੱਡੀ ਵੱਡੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਵੀ ਐਂ ਕਰ ਦਾਂਗੇ, ਉਂ ਕਰ ਦਾਂਗੇ।
ਹਾਂਜੀ। ਹੂੰ
ਵੀਹ ਸਾਲ ਤੋਂ ਬੰਦਾ ਨਸ਼ਾ ਕਰ ਰਿਹਾ, ਪੱਚੀ ਸਾਲ ਤੋਂ ਕਰ ਰਿਹਾ, ਸਾਡੇ ਕੋਲ ਆਓ, ਦਵਾਈ ਲਓ, ਨਸ਼ਾ ਨਾ ਛੁੱਟਿਆ ਫਿਰ ਗੱਲ ਕਰਿਓ।
ਹੂੰ ਹੂੰ ਵੀ ਤੁਹਾਡੇ ਕੋਲ ਚਾਹੇ ਪੱਚੀ ਤੀਹ ਸਾਲ ਪੁਰਾਣਾ ਬੰਦਾ ਆ ਜਾਏ ਨਸ਼ਾ ਕਰਦਾ।
ਬਾਈ ਜੀ ਜਿੰਨਾ ਮਰਜ਼ੀ ਨਸ਼ਾ ਕਰਦਾ ਬੰਦਾ, ਜਿਹਦਾ ਉਹਨੂੰ ਕੋਰਸ ਮੰਨ ਲਓ ਪੱਚੀ ਤੀਹ ਸਾਲ ਤੋਂ ਬੰਦਾ ਨਸ਼ਾ ਕਰ ਰਿਹਾ, ਉਹਨੂੰ ਜਿੰਨਾ ਆਪਾਂ ਨੇ ਕੋਰਸ ਦਿੱਤਾ ਉਹ ਤੋਂ ਪੰਜ ਸੱਤ ਦਿਨ ਜ਼ਿਆਦਾ ਦਵਾਈ ਖਾਣੀ ਪੈ ਸਕਦੀ, ਕਿਉਂਕਿ ਬੰਦਾ ਨਸ਼ਾ ਪੁਰਾਣਾ ਕਰ ਰਿਹਾ।
ਹੂੰ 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 ਅੱਛਾ
ਪਰ ਇਹ ਨਹੀਂ ਹੈਗਾ ਵੀ ਬੰਦੇ ਦਾ ਨਸ਼ਾ ਨਹੀਂ ਛੁੱਟੇਗਾ, ਨਸ਼ਾ ਛੁੱਟੇਗਾ।
ਅੱਛਾ ਜੀ।
ਮੰਨ ਲਓ ਮਹੀਨੇ ਦਾ ਕੋਰਸ ਆ, ਤੀਹ ਦਿਨ ਦਾ ਕੋਰਸ ਹੋਇਆ ਬੰਦੇ ਦਾ, ਚਾਲੀ ਦਿਨ ਦਵਾਈ ਖਾ ਲੇਗਾ, ਵੱਧ ਤੋਂ ਵੱਧ ਪੰਤਾਲੀ ਦਿਨ ਖਾ ਲੇਗਾ, ਉਸ ਤੋਂ ਉੱਪਰ ਨਹੀਂ ਜਾਂਦਾ ਬਾਈ।
ਹੂੰ ਹੂੰ ਹੂੰ
ਕਿਸੇ ਵੀ ਤਰ੍ਹਾਂ ਦਾ ਨਸ਼ਾ, ਜਿੰਨਾ ਮਰਜ਼ੀ ਨਸ਼ਾ, ਬਿਲਕੁਲ ਉਹ ਪੂਰਾ ਪ੍ਰੋਪਰ ਇੱਥੇ ਛੁਡਾਇਆ ਜਾਂਦਾ, ਬਿਨਾਂ ਤੋੜ, ਬਿਨਾਂ ਤਕਲੀਫ,
ਜਿੰਨਾ ਮਰਜ਼ੀ, ਬਿਨਾਂ ਤੋੜ ਤੋਂ, ਬਿਨਾਂ ਤਕਲੀਫ ਤੋਂ, ਬਿਨਾਂ ਦਾਖਲ ਕੀਤੇ ਘਰ ਬੈਠੇ ਬੰਦਾ ਛੱਡ ਸਕਦਾ ਨਸ਼ਾ।
ਬਿਨਾਂ ਦਾਖਲ ਕੀਤੇ। ਬਿਲਕੁਲ ਜੀ, ਬਿਲਕੁਲ ਬਿਲਕੁਲ ਛੱਡ ਸਕਦਾ।
ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਤੁਸੀਂ ਦੇਖ ਸਕਦੇ ਹੋ ਪਿੱਛੇ ਲਿਖਿਆ, ਤੇ ਵਾਕਈ ਇਹ ਗੱਲ ਸੱਚ ਆ। ਤੋੜ ਚਾਓ, ਪਹਿਲੇ ਦਿਨ ਤੋਂ ਤੋੜ ਬੰਦ, ਅੱਧੇ ਘੰਟੇ ਸਾਹਮਣੇ ਬਿਠਾ ਕੇ ਤੁਹਾਡੀ ਤੋੜ ਬੰਦ ਕਰ ਦਿੱਤੀ ਜਾਂਦੀ ਹੈ। ਇਸ ਜਗ੍ਹਾ devigarh mandeep dawakhana ਅੱਧੇ ਘੰਟੇ ਦੇ ਵਿੱਚ ਤੋੜ ਬੰਦ ਕਰਦੇ ਨੇ, ਚਾਹੇ ਨਸ਼ਾ ਕੋਈ ਵੀ ਹੋਵੇ, ਚਿੱਟਾ, ਭੁੱਕੀ, ਫੀਮ, ਸਮੈਕ, ਡੋਡੇ, ਗਾਂਜਾ, ਭੰਗ, ਹਰ ਨਸ਼ੇ ਦੀ ਤੋੜ ਪਹਿਲੇ ਦਿਨ ਅੱਧੇ ਘੰਟੇ ਤੋਂ ਬੰਦ ayurvaidik ਦਵਾਈ ਨਾਲ, ਚਾਹੇ ਚਿੱਟਾ ਹੋਵੇ, ਭੁੱਕੀ ਹੋਵੇ।
ਚਿੱਟਾ, ਭੁੱਕੀ, ਫੀਮ, ਸਮੈਕ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਜਿਹੜੀ ਅੱਜ ਕੱਲ੍ਹ ਬਹੁਤ ਚੱਲ ਰਹੀ ਹੈ, ਉਸ ਤੋਂ ਬਾਅਦ ਬਾਈ ਜੀ ਗੋਲ ਕੈਪਸੂਲ, ਕੋਈ ਵੀ ਨਸ਼ਾ ਬਾਈ ਜੀ, ਦੁਨੀਆ ਦਾ ਕੋਈ ਵੀ ਨਸ਼ਾ ਕਰਦਾ ਬੰਦਾ ਸਾਡੇ ਕੋਲ ਆਏ, ਪਹਿਲੇ ਦਿਨ ਤੋਂ ਨਸ਼ਾ ਬੰਦ।
ਹੂੰ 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 ਕੋਈ ਵੀ ਨਸ਼ਾ। ਲਓ ਬਾਈ ਜੀ, ਨਸ਼ਾ ਕਰਦੇ ਹੋ, ਤੋੜ ਲੱਗਦੀ ਆ, ਹੱਲ ਨਹੀਂ ਲੱਭਦਾ ਤੋੜ ਦਾ, ਤਾਂ ਇੱਥੇ ਆ ਜਾਓ। ਕਿੱਥੇ? devigarh mandeep dawakhana, ਜਿੱਥੇ ਤੁਹਾਡੀ ਤੋੜ ਦਾ ਹੱਲ ਹੁੰਦਾ। ਪਹਿਲੇ ਦਿਨ ਤੋਂ ਅੱਧੇ ਘੰਟੇ 'ਚ ਤੁਹਾਡੀ ਤੋੜ ਬੰਦ ਹੁੰਦੀ ਆ।
ਲਓ ਮਿੱਤਰੋ, ਇੰਨੀ ਗਰੰਟੀ ਕੋਈ ਨਹੀਂ ਦਿੰਦਾ ayurvaidik ਦਵਾਈ। ਬਾਈ ਜੀ, ਜਿਹੜੀ ਦਵਾਈ ਆ ਉਹ ਤਿਆਰ ਕਿਵੇਂ, ਜੜੀ ਬੂਟੀਆਂ ਨਾਲ ਕਰਦੇ ਹੋ ਸਾਰੀ?
ਇਹ ਬਾਈ ਜੀ ਆਪਣੀ ਪਿਓਰ ਜੜੀ ਬੂਟੀਆਂ, ਉਹਨਾਂ ਦੇ ਨਾਲ ਦਵਾਈ ਤਿਆਰ ਕੀਤੀ ਜਾਂਦੀ ਹੈ, ਠੀਕ ਹੈ ਜੀ, ਤੇ ਬਿਲਕੁਲ ਸ਼ੁੱਧ ਆਰਗੈਨ ਆਰਗੈਨਿਕ ਹੈ, ਸ਼ੁੱਧ ayurvedic ਹੈ।
ਹਾਂਜੀ ਹਾਂਜੀ। ਹੂੰ, ਅੱਛਾ ਜੀ।
ਹਾਂਜੀ,
ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਵੀ ਜਿਹੜਾ ਬੰਦਾ ਨਸ਼ਾ ਕਰ ਰਿਹਾ, ਠੀਕ ਹੈ ਜੀ, ਉਹਨੂੰ ਤੋੜ ਲੱਗਦੀ ਆ, ਸਰੀਰ ਕਿਵੇਂ ਉਹਦਾ ਖਤਮ ਹੁੰਦਾ ਜਾਂਦਾ, ਨੁਕਸਾਨ ਕੀ ਆ?
ਬਿਲਕੁਲ ਸਰ ਜੀ। ਬਾਈ ਜੀ, ਜਦੋਂ ਬੰਦੇ ਨੂੰ ਤੋੜ ਲੱਗਦੀ ਹੈ ਨਾ, ਉਹਨੂੰ ਲੱਤਾਂ ਟੁੱਟਦੀਆਂ ਬਾਈ ਜੀ, ਤੁਰਿਆ ਨਹੀਂ ਜਾਂਦਾ, ਉੱਠਿਆ ਨਹੀਂ ਜਾਂਦਾ, ਸਰੀਰ ਕੰਮ ਹੀ ਨਹੀਂ ਕਰਦਾ, ਅੱਖਾਂ 'ਚੋਂ ਪਾਣੀ, ਬਾਸੀਆਂ, ਸਾਰਾ ਕੁਝ ਹੁੰਦਾ ਵੀਰੇ।
ਅੱਛਾ ਜੀ।
ਉਹ ਜੇ ਕਿਸੇ ਨੂੰ ਹੋ ਰਿਹਾ ਤਾਂ ਉਰੇ ਆ ਜਾਓ, ਦਵਾਈ ਦਿਆਂਗੇ, ਪਹਿਲੀ ਡੋਜ਼ ਨਾਲ ਬਈ।
ਹੂੰ, ਬੰਦ ਹੋ ਜਾਂਦੀ ਆ। ਹੁਣ ਤੱਕ ਕਿੰਨੇ ਕੁ ਲੋਕ ਨੇ ਜਿਹੜੇ ਇੱਥੋਂ ਨਸ਼ਾ ਛੱਡ ਚੁੱਕੇ ਨੇ?
ਬਿਲਕੁਲ। ਇੱਥੋਂ ਬਾਈ ਜੀ ਹਜ਼ਾਰਾਂ ਲੋਕ ਨਸ਼ਾ ਛੱਡ ਚੁੱਕੇ।
ਹਜ਼ਾਰਾਂ।
ਬਿਲਕੁਲ।
ਕਿੰਨਾ ਸਾਲ ਪੁਰਾਣਾ ਕੰਮ ਹੈ ਜੀ ਆਪਣਾ
ਬਾਈ ਜੀ, mandeep dawakhana ਸੰਨ ਉੱਨੀ ਸੌ ਬਿਆਸੀ ਤੋਂ ਚੱਲ ਰਿਹਾ।
mandeep dawakhana?
ਬਿਲਕੁਲ। ਤੁਸੀਂ ਹਿਸਾਬ ਲਾ ਲਓ ਵੀ ਕਿੰਨੇ ਲੋਕਾਂ ਨੇ ਨਸ਼ਾ ਛੱਡਿਆ ਹੋਇਆ, ਲੱਖਾਂ ਲੋਕਾਂ ਨੇ ਛੱਡਿਆ।
ਹਜ਼ਾਰਾਂ ਲੱਖਾਂ ਦੀ ਗੱਲ
ਲੱਖਾਂ ਦੇ ਹਿਸਾਬ ਨਾਲ ਨਸ਼ਾ ਛੱਡ ਚੁੱਕੇ ਆ ਜੀ ਇੱਥੋਂ।
ਬਿਲਕੁਲ।
ਅੱਛਾ ਜੀ। ਤੇ ਬਾਈ ਜੀ, ਇਹ ਗੱਲ ਦੱਸੋ ਵੀ ਜਿਹੜਾ ਕੋਰਸ ਆ ਉਹ ਕਿੰਨੇ ਕੁ ਟਾਈਮ ਦਾ ਕੋਰਸ ਆ? ਕੀ ਲੋਕ ਕਹਿੰਦੇ ਵੀ ਦਵਾਈ ਦੇ ਲੱਗ ਜਾਂਦਾ ਬੰਦਾ ਜੇ ਨਸ਼ਾ ਛੱਡਦਾ?
ਦੇਖੋ ਜੀ, ਆਪਣਾ ਘੱਟੋ ਘੱਟ ਬਾਈ ਦਿਨ ਦਾ ਕੋਰਸ ਹੁੰਦਾ ਤੇ ਫਿਰ ਵੈਸੇ ਤਾਂ ਡੋਜ਼ ਦੇ ਹਿਸਾਬ ਨਾਲ ਹੁੰਦਾ, ਬੰਦਾ ਕਿੰਨੀ ਡੋਜ਼ ਲੈ ਰਿਹਾ।
ਹਾਂਜੀ। ਅੱਛਾ ਜੀ। ਹੂੰ
ਕਈਆਂ ਦਾ ਬਾਈ ਦਿਨ ਦਾ ਬਣਦਾ ਕੋਰਸ, ਕਈਆਂ ਦਾ ਚੌਵੀ ਦਿਨ ਦਾ ਬਣਦਾ, ਮਹੀਨੇ ਤੋਂ ਉੱਪਰ ਕਿਸੇ ਦਾ ਕੋਰਸ ਬਣਦਾ ਹੀ ਨਹੀਂ ਹੈਗਾ।
ਹੂੰ। ਵੀ ਮਹੀਨੇ 'ਚ ਤੁਸੀਂ ਨਸ਼ਾ ਬੰਦੇ ਦਾ ਛਡਾ ਦਿੰਦੇ ਹੋ, ਦਵਾਈ ਵੀ ਨਹੀਂ ਲੱਗਦੀ।
ਛੁੱਟ ਜਾਂਦਾ ਵੀਰੇ, ਨਸ਼ਾ ਛੁੱਟ ਜਾਂਦਾ। ਬਾਕੀ ਐ ਵੀ ਨਾ ਪੱਚੀ ਸਾਲ ਤੀਹ ਸਾਲ ਬੰਦਾ ਪੁਰਾਣਾ ਨਸ਼ਾ ਕਰ ਰਿਹਾ, ਉਹਨੂੰ ਹੋ ਸਕਦਾ ਕਿ ਦਸ ਦਿਨ ਦਵਾਈ ਫਾਲਤੂ ਖਾਣੀ ਪੈ ਜਾਏ।
ਹੂੰ ਹੂੰ। ਵੀ ਚਲੋ ਠੀਕ, ਉਹ ਤਾਂ ਗੱਲ ਮੰਨ ਗਏ ਹਨਾ, ਇੰਨਾ ਸਮਾਂ ਪੁਰਾਣਾ ਨਸ਼ਾ ਕਰਦਾ ਬੰਦਾ, ਦਸ ਪੰਦਰਾਂ ਦਿਨ ਬਦਲਾ ਹੋ ਜਾਣ, ਵੀ ਤੁਸੀਂ ਮਹੀਨੇ ਦੇ ਬੰਦਾ ਰਿਕਵਰ ਕਰ ਦਿੰਦੇ ਹੋ ਪੂਰਾ।
ਹਾਂ, ਬਿਲਕੁਲ ਬਿਲਕੁਲ। ਹਾਂ, ਮਹੀਨੇ ਡੇਢ ਦੇ ਵਿੱਚ ਜਿੰਨਾ ਮਰਜ਼ੀ ਨਸ਼ਾ ਬੰਦਾ ਕਰਦਾ, ਜਿੰਨਾ ਮਰਜ਼ੀ ਪੁਰਾਣਾ ਕਰਦਾ, ਸਭ ਸੈੱਟ।
ਹਾਂਜੀ। ਇਹ ਗੱਲ ਦੱਸੋ ਵੀ ਦੇਖੋ, ਪੱਚੀ ਤੀਹ ਸਾਲ ਹੋ ਗਏ ਬੰਦੇ ਨੂੰ ਨਸ਼ਾ ਕਰਦੇ ਨੂੰ, ਤੁਹਾਡੀ ਦਵਾਈ ਇਦਾਂ ਦੀ ਕੀ ਆ, ਉਹ ਕਰਦੀ ਕੀ ਆ ਬੋਡੀ 'ਚ ਜਾ ਕੇ?
ਬਾਈ ਜੀ, ਪਤਾ ਕੀ ਹੁੰਦਾ, ਜਿਵੇਂ ਸਰੀਰ ਦੇ ਵਿੱਚ ਬੰਦਾ ਨਸ਼ਾ ਕਰਦਾ, ਉਹਦੇ ਲਈ ਆਪਣੇ ਸਰੀਰ ਬਣਿਆ ਸੈੱਲਾਂ ਦਾ, ਉਹਦੇ ਜਿਹੜੇ ਬੋਡੀ ਦੇ ਸੈੱਲ ਆ ਉਹ ਨਸ਼ੇ ਦੇ ਉੱਪਰ ਲੱਗ ਜਾਂਦੇ।
ਹਾਂਜੀ। ਹੂੰ।
ਜਿਵੇਂ ਮੰਨ ਲਓ ਆਪਾਂ ਰੋਟੀ ਰੋਟੀ 'ਤੇ ਆਪਾਂ ਲੱਗੇ ਹੋਏ ਹਾਂ, ਰੋਟੀ ਇੱਕ ਟਾਈਮ ਨਾ ਮਿਲੇ ਅੰਦਰ ਖੋਹ ਪੈਂਦੀ ਹੈ ਨਾ, ਕਿਉਂ ਆਪਣੇ ਸੈੱਲਾਂ ਨੂੰ ਚਾਹੀਦੀ ਹੈ ਪਾਵਰ।
ਠੀਕ ਹੈ। ਹੂੰ ਹੂੰ। ਬਿਲਕੁਲ ਬਿਲਕੁਲ।
ਇਸੇ ਤਰ੍ਹਾਂ ਬਾਈ ਜੀ ਬੋਡੀ ਦੇ ਸੈੱਲ ਆ ਜਿਹੜੇ ਉਹ ਨਸ਼ੇ ਦੇ ਉੱਪਰ ਲੱਗ ਜਾਂਦੇ, ਔਰ ਨਸ਼ੇ ਦੇ ਉੱਪਰ ਲੱਗੇ ਸੈੱਲਾਂ ਨੂੰ ਨਸ਼ਾ ਚਾਹੀਦਾ ਹਰ ਰੋਜ਼, ਤਾਂ ਉਹ ਐਕਟੀਵੇਟ ਹੁੰਦੇ।
ਠੀਕ ਹੈ ਜੀ। ਹੂੰ ਹੂੰ।
ਆਪਣੀ ਜਿਹੜੀ ਦਵਾਈ ਆ ਉਹਨਾਂ ਸੈੱਲਾਂ ਜਿਹੜੇ ਮਰੇ ਹੋਏ ਸੈੱਲ ਉਹਨਾਂ 'ਚ ਜਾਨ ਪਾ ਦਿੰਦੀ ਆ, ਦੁਬਾਰਾ ਨਸ਼ੇ ਦੀ ਲੋੜ ਨਹੀਂ।
ਤਾਂ ਹੀ ਕਹਿੰਦੇ ਵੀ ਸੁਣਦੇ ਆ ਕਈ ਵਾਰ ਲੋਕ ਕਹਿੰਦੇ ਵੀ ਸਵੇਰੇ ਉੱਠਣ ਸਾਰ ਪੰਜ ਵਜੇ ਉੱਠ ਗਿਆ, ਚਾਰ ਵਜੇ ਉੱਠ ਗਿਆ, ਬੰਦੇ ਨੂੰ ਨਸ਼ਾ ਚਾਹੀਦਾ, ਉਸ ਤੋਂ ਬੰਦਾ ਸਰੀਰ ਨਹੀਂ ਚੱਲਦਾ।
ਬਿਲਕੁਲ ਬਾਈ ਜੀ, ਉਹ ਸੈੱਲ ਚੱਲਦੇ ਤਾਂ ਉਹਨਾਂ 'ਚ ਤਾਂ ਜਾਨ ਪੈਂਦੀ ਹੈ ਬੰਦਾ ਨਸ਼ਾ ਕਰਦਾ। ਜੇ ਮੰਨ ਲਓ ਆਪਾਂ ਰੋਟੀ ਨਹੀਂ ਖਾਧੀ ਇੱਕ ਟਾਈਮ ਯਾਰ, ਰੋਟੀ ਖਾ ਲਈ ਤਾਂ ਆਪਣਾ ਸਰੀਰ ਬਿਲਕੁਲ ਫਿਰ ਚੱਲਣ ਲੱਗ ਜਾਏਗਾ।
ਅੱਛਾ ਜੀ। ਹੂੰ।
ਰੋਟੀ ਨਹੀਂ ਖਾਂਦੇ ਆਪਾਂ ਸਰੀਰ ਡੈੱਡ ਹੋਣ ਲੱਗ ਜਾਂਦਾ।
ਅੱਛਾ ਜੀ। ਹੂੰ
ਉਸੇ ਤਰ੍ਹਾਂ ਕੰਮ ਆ ਬਾਈ ਜੀ, ਸੈੱਲ ਸਰੀਰ ਦੇ ਨਸ਼ੇ ਦੇ ਉੱਪਰ ਲੱਗੇ ਹੁੰਦੇ, ਪਰ ਆਪਣੀ ਦਵਾਈ ਜਿਹੜੀ ਉਹਨਾਂ ਸੈੱਲਾਂ ਦੇ ਵਿੱਚ ਦੁਬਾਰਾ ਜਾਨ ਪਾ ਕੇ ਦੁਬਾਰਾ ਤਿਆਰ ਕਰਦੀ,
ਹੂੰ। ਵੀ ਸਰੀਰ ਨਵਾਂ ਬਣ ਜਾਂਦਾ ਇੱਕ ਵਾਰ।
ਨਵਾਂ ਬਣ ਜਾਂਦਾ। ਬਿਲਕੁਲ।
ਮਿੱਤਰੋ, ਚਿੱਟਾ ਲਾਉਂਦੇ ਹੋ, ਭੁੱਕੀ ਖਾਂਦੇ ਹੋ, ਫੀਮ ਖਾਂਦੇ ਹੋ, ਕੋਈ ਵੀ ਨਸ਼ਾ ਕਰਦੇ ਹੋ, ਮੈਡੀਕਲ ਨਸ਼ਾ, ਗੋਲੀਆਂ ਖਾ ਖਾ ਕੇ ਬਾਈ ਜੀ ਆਪਣਾ ਸਰੀਰ ਖਤਮ ਕਰ ਲਿਆ, ਤਾਂ ਕਿੱਥੇ ਆਉਣਾ? mandeep dawakhana, ਜਿਹੜਾ ਬਾਈ ਜੀ ਦੇਵੀਗੜ੍ਹ ਏਰੀਆ ਦੇ ਵਿੱਚ ਖੁੱਲ ਚੁੱਕਿਆ, ਮਿਉਣ ਰੋਡ ਸੂਏ ਨਾਲ। ਤੇ ਬਾਈ ਜੀ ਉਹ ਜਿਹੜੀ ਗੋਲੀ ਆ, ਬਹੁਤ ਸਾਰੇ ਲੋਕ ਹਨਾ ਇੱਕ ਨਸ਼ਾ ਛੱਡ ਕੇ ਮੈਡੀਕਲ ਜਾ ਜਾ ਕੇ ਹਨਾ ਉੱਥੋਂ ਜਾ ਕੇ ਗੋਲੀਆਂ ਲੈ ਕੇ ਆਉਂਦੇ ਆ, ਜਾਂ ਸੈਂਟਰਾਂ 'ਚ ਰਹਿ ਰਹਿ ਕੇ ਆਉਂਦੇ ਨੇ, ਆ ਕੇ ਗੋਲੀ ਜੀਭ ਥੱਲੇ ਰੱਖਣ ਵਾਲੀ ਖਾਂਦੇ ਨੇ, ਉਹਦਾ ਕੀ ਨੁਕਸਾਨ ਆ?
ਬਾਈ ਜੀ ਜਿਹੜੀ ਜੀਭ ਤੇ ਰੱਖਣ ਵਾਲੀ ਗੋਲੀ ਆ, ਬੰਦੇ ਨੂੰ ਅੰਦਰ ਅੰਦਰ ਖਤਮ ਕਰ ਦਿੰਦੀ ਹੈ।
ਅੱਛਾ ਜੀ, ਇੰਨਾ ਨੁਕਸਾਨ?
ਬਿਲਕੁਲ ਨੁਕਸਾਨ ਆ ਇਹ। ਹੁਣ ਜਿਹੜੇ ਭਰਾ ਖਾਂਦੇ ਉਹਨੂੰ ਆਪੇ ਪਤਾ ਹੋਣਾ, ਸਰੀਰ ਸੁੱਕਣਾ ਸ਼ੁਰੂ ਹੋ ਜਾਂਦਾ ਬਾਈ।
ਹੂੰ। ਅੱਛਾ ਜੀ।
ਠੀਕ ਆ, ਸਰੀਰ 'ਚ ਜਾਨ ਨਹੀਂ ਰਹਿੰਦੀ, ਫੇਫੜੇ ਗੁਰਦੇ ਸਭ ਫੇਲ ਹੋਣ ਲੱਗ ਜਾਂਦੇ।
ਹੂੰ ਹੂੰ।
ਠੀਕ ਆ, ਟੈਸਟੋਸਟੇਰੋਨ ਲੈਵਲ ਆ ਜਿਹੜਾ ਬੰਦੇ ਦਾ, ਉਹ ਬਿਲਕੁਲ ਡੈੱਡ ਕਰ ਦਿੰਦੀ ਆ।
ਅੱਛਾ ਜੀ। ਹੂੰ।
ਮਰਦਾਨਾ ਕਮਜ਼ੋਰੀ ਵੀ
ਮਰਦਾਨਾ ਕਮਜ਼ੋਰੀ ਵੀ ਬੰਦੇ ਨੂੰ ਪੈ ਜਾਂਦੀ ਆ।
ਬਿਲਕੁਲ ਪੈ ਜਾਂਦੀ ਹੈ ਇਹਦੇ ਨਾਲ।
ਲਓ ਮਿੱਤਰੋ, ਸੁਣਿਆ ਤੁਸੀਂ ਵੀ ਜਿਹੜੀ ਜੀਭ ਥੱਲੇ ਗੋਲੀ ਰੱਖਦੇ ਹੋ ਉਹਦਾ ਨੁਕਸਾਨ ਕਿੰਨਾ, ਲੀਵਰ ਫੇਲ, ਗੁਰਦੇ ਫੇਲ, ਮਰਦਾਨਾ ਕਮਜ਼ੋਰੀਆਂ ਦੇ ਆਉਂਦੀ ਆਉਂਦੀ ਆ।
ਬਹੁਤ ਨੁਕਸਾਨ ਆ ਵੀਰੇ ਉਹਦਾ, ਬਹੁਤ ਨੁਕਸਾਨ ਬਾਈ ਜੀ।
ਹਾਂਜੀ
ਕੱਲੀ ਜੀਭ ਵਾਲੀ ਗੋਲੀ ਨਹੀਂ, ਨਸ਼ਾ ਤੁਸੀਂ ਕੋਈ ਵੀ ਕਰ ਲਓ, ਉਹਦੇ ਨਾਲ ਇਹ ਨੁਕਸਾਨ ਹੋਣਾ ਹੀ ਹੋਣਾ ਹੈ।
ਹਾਂਜੀ। ਨਸ਼ਾ ਕੋਈ ਵੀ ਕਰਦੇ ਹੋ, ਇਹ ਜਿਹੜੀਆਂ ਚੀਜ਼ਾਂ ਨੇ ਇਹ ਹੋਣੀਆਂ ਹੋਣੀਆਂ ਤੁਹਾਡੇ ਨਾਲ ਬਾਈ ਜੀ। ਬੰਦਾ ਨਾ ਘਰ ਦਾ ਰਹਿੰਦਾ ਨਾ ਘਾਟ ਦਾ। ਬਹੁਤ ਸਾਰੀਆਂ ਮਾਵਾਂ ਭੈਣਾਂ ਕਹਿੰਦੇ ਡਾਕਟਰ ਸਾਹਿਬ ਆਫ ਕੈਮਰਾ ਗੱਲ ਹੋ ਰਹੀ, ਇੱਥੇ ਲੋਕ ਰੋਂਦੇ ਨੇ ਆ ਕੇ, ਮਾਵਾਂ ਰੋਂਦੀਆਂ ਨੇ, ਮਾਵਾਂ ਜੰਦੇ ਲਾ ਲਾ ਕੇ ਜਾਂਦੀਆਂ ਆਪਣੇ ਘਰਾਂ ਦੇ ਟਰੰਕਾਂ ਨੂੰ, ਪੇਟੀਆਂ ਨੂੰ, ਫਿਰ ਵੀ ਜੰਦੇ ਤੋੜ ਲੈਂਦੇ ਨੇ।
ਬਿਲਕੁਲ
ਇਦਾਂ ਦੇ ਪੁੱਤ ਅੱਜ ਨਸ਼ਿਆਂ ਦੇ ਵਿੱਚ ਫਸ ਚੁੱਕੇ ਨੇ। ਸਾਡੇ ਆਪਣਿਆਂ ਤੇ ਹੀ ਸਾਨੂੰ ਵਿਸ਼ਵਾਸ ਨਹੀਂ ਰਿਹਾ। ਕਿਉਂ? ਕਿਉਂਕਿ ਨਸ਼ੇ ਨੇ ਘਰ ਬਰਬਾਦ ਕਰਤੇ। ਟੂਮਾਂ ਵੇਚ ਰਹੇ ਨੇ ਲੋਕ ਆਪਣੀਆਂ ਮਾਵਾਂ ਦੀਆਂ।
ਬਾਈ ਜੀ, ਉਹ ਤੋੜ ਲੱਗਦੀ ਬੰਦੇ ਨੂੰ, ਬੰਦੇ ਨੂੰ ਤੋੜ ਲੱਗਦੀ ਹੈ ਜਦੋਂ ਬੰਦਾ ਕੁਝ ਵੀ ਕਰ ਸਕਦਾ।
ਅੱਛਾ ਜੀ। ਹੂੰ।
ਮਤਲਬ ਚਿੱਟਾ ਚਿੱਟੇ ਤੋੜ ਇੰਨੀ ਭੈੜੀ ਆ ਬਾਈ ਜੀ, ਕੁਝ ਵੀ ਕਰਵਾ ਸਕਦੀ ਬੰਦੇ ਨੂੰ।
ਅੱਛਾ ਜੀ।
ਬਿਲਕੁਲ।
ਵੀ ਉਹਨੂੰ ਪਤਾ ਹੀ ਨਹੀਂ ਹੁੰਦਾ, ਉਹਨੂੰ ਤਾਂ ਸਿਰਫ ਨਸ਼ਾ ਚਾਹੀਦਾ।
ਪਰ ਉਹਨੂੰ ਸਿਰਫ ਨਸ਼ਾ ਦੇ ਵੀ ਨਸ਼ਾ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਨਸ਼ਾ ਪੂਰਾ ਹੋ ਜੇ, ਬਸ ਹੋਰ ਕੁਝ ਨਹੀਂ।
ਹੂੰ। ਤਾਂ ਮਿੱਤਰੋ ਨੁਕਸਾਨ ਦੇਖਿਆ ਕਿੰਨੇ ਆ। ਕੋਈ ਵੀ ਨਸ਼ਾ ਕਰਦੇ ਹੋ ਤਾਂ ਇੱਥੇ ਹੱਲ। ਇੱਕ ਮਰਦਾਨਾ ਕਮਜ਼ੋਰੀ ਹੈ ਜੀ, ਬਹੁਤ ਸਾਰੇ ਲੋਕਾਂ ਨਾਲ ਹੁੰਦੀ ਆ, ਉਹਦਾ ਹੱਲ ਵੀ ਆਪਣੇ ਕੋਲ ਆ, ਉਹਦਾ ਹੱਲ ਵੀ ਕਰ ਦਿੰਦੇ ਹੋ।
ਉਹਦਾ ਹੱਲ ਹੈਗਾ ਬਾਈ ਜੀ ਆਪਣੇ ਕੋਲੇ। ਹਾਂ ਬਿਲਕੁਲ ਜੀ, ਕਿਸੇ ਨੂੰ ਹੈਗੀ ਆ ਕੋਈ ਦਿੱਕਤ ਆ ਤਾਂ ਦਿੱਤੇ ਹੋਏ ਨੰਬਰਾਂ 'ਤੇ ਫੋਨ ਕਰ ਲਓ, ਸਕਰੀਨ 'ਤੇ ਨੰਬਰ ਚੱਲ ਰਹੇ ਆ, ਅਤੇ ਜਾਂ ਸਾਡੇ ਕੋਲ ਆ ਜਾਓ, ਉਹ 'ਤੇ ਆਪਾਂ
ਹਾਂਜੀ। ਹੂੰ। ਜਿਹੜੇ ਭਰਾ ਬਾਹਰ ਬੈਠੇ ਵੀਡੀਓ ਦੇਖ ਰਹੇ ਨੇ ਤੁਹਾਡੀ, ਉਹਨਾਂ ਦਾ ਕੋਈ?
ਫੋਨ ਕਰੋ ਬਾਈ ਜੀ, ਆਪਣੀ ਦਿੱਕਤ ਦੱਸੋ, ਦਵਾਈ ਭੇਜ ਦਾਂਗੇ, ਕੋਈ ਦਿੱਕਤ ਵਾਲੀ ਗੱਲ ਜਾਂਦੀ ਬਾਈ,
ਅੱਛਾ, ਦਵਾਈ ਬਾਹਰ ਵੀ ਜਾਂਦੀ ਆ, ਪੰਜਾਬ 'ਚ ਵੀ?
ਸਾਰੇ ਸਾਰੇ ਕਿਤੇ ਜਾਂਦੀ ਜੀ ਆਪਣੀ ਦਵਾਈ,
ਜਾਂਦੀ ਬਾਈ, ਹਰ ਜਗ੍ਹਾ ਜਾਂਦੀ, ਹਰ ਜਗ੍ਹਾ ਜਾਂਦੀ ਦਵਾਈ
ਅੱਛਾ ਜੀ।
America, Canada, U S A, Australia,
ਆਪਣੀ,
ਹੂੰ।
ਸਾਰੇ ਕਿਤੇ ਆਪਣੀ ਦਵਾਈ ਜਾਂਦੀ ਹੈ।
ਅੱਛਾ ਜੀ।
ਹਰ ਜਗ੍ਹਾ ਦਵਾਈ ਜਾਂਦੀ ਹੈ।
ਤਾਂ ਮਿੱਤਰੋ ਕਿਤੇ ਵੀ ਬੈਠੇ ਹੋ, ਨਸ਼ਾ ਛੱਡਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਕਾਲ ਕਰ ਲਿਓ, ਸਕਰੀਨ ਤੇ ਨੰਬਰ ਚੱਲ ਰਿਹਾ। ਤੁਹਾਡੇ ਨਸ਼ੇ ਦਾ ਹੱਲ, ਤੁਹਾਡੀ ਤੋੜ ਦਾ ਹੱਲ ਕਿੱਥੇ ਆ? ਇੱਥੇ mandeep dawakhana, ayurvedic ਦਵਾਈ ਸੌ ਪਰਸੈਂਟ ayurvaidik.
ਸੌ ਪਰਸੈਂਟ ਵੀਰੇ ਆਏ। ਮੈਂ ਫੇਰ ਗੱਲ ਕਹਿੰਦਾ ਕਿ ਵੱਡੀਆਂ ਵੱਡੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਵੀ ਐਂ ਕਰ ਦਾਂਗੇ ਉਹ ਕਰ ਦਾਂਗੇ।
ਹਾਂਜੀ। ਹੂੰ ਹੂੰ
ਕੋਈ ਵੀ ਸਾਡਾ ਭਰਾ ਨਸ਼ਾ ਕਰਦਾ, ਜਿੰਨਾ ਮਰਜ਼ੀ ਕਰਦਾ, ਇੱਕ ਵਾਰੀ mandeep dawakhana 'ਤੇ ਆਓ, ਦਵਾਈ ਖਾਓ ਤੇ ਫੇਰ ਗੱਲ ਕਰੋ।
ਹੂੰ ਹੂੰ ਹੂੰ। ਵੀ ਇੱਥੇ ਆ ਕੇ ਤੋੜ 'ਚ ਬੈਠ ਜਾਣ, ਦਵਾਈ ਖਾਓ।
ਬਿਲਕੁਲ ਬਿਲਕੁਲ। ਜਿਹੜਾ ਨਹੀਂ ਆ ਸਕਦਾ ਉਹਦੇ ਆਪਣੇ ਮੰਗਾਓ ਦਵਾਈ, ਦਵਾਈ ਖਾਓ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਹੈ।
ਹਾਂ। ਹੂੰ।
ਕੋਈ ਦਿੱਕਤ ਨਹੀਂ।
ਔਰ ਔਨਲਾਈਨ ਵੀ ਦਵਾਈ ਭੇਜ ਦਿੰਦੇ ਜੀ, ਜੇ ਕਿਸੇ ਨੇ ਮੰਗਵਾਉਣੀ ਹੋਵੇ।
ਤਾਂ ਹਾਂਜੀ, ਆਨਲਾਈਨ ਵੀ ਜਾਂਦੀ ਹੈ।
ਜਾਂਦੀ ਵੀਰੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਮਿੱਤਰੋ, ਇਹ ਸਾਰੀਆਂ ਸੁਵਿਧਾ ਤੁਹਾਡੇ ਲਈ ਆ। ਨਸ਼ਾ ਕਰਦੇ ਹੋ, ਤੋੜ ਲੱਗਦੀ ਆ, ਨਸ਼ਾ ਛੱਡਣਾ ਚਾਹੁੰਦੇ ਹੋ, ਥੱਕ ਗਏ ਹੋ, ਦਵਾਈਆਂ ਖਾ ਖਾ ਕੇ ਥੱਕ ਗਏ ਹੋ, ਨਸ਼ਾ ਖਾ ਕੇ ਪੂਰੇ ਅੱਕ ਗਏ ਹੋ ਵੀ ਹੁਣ ਤਾਂ ਛੱਡ ਦੇ, ਪੈਸਾ ਖਤਮ ਹੋ ਗਿਆ ਨਸ਼ਾ ਕਰ ਕਰਕੇ, ਤਾਂ ਇੱਕ ਵਾਰ mandeep dawakhana ਤੇ ਆਓ। ਇੱਥੇ ਤੁਹਾਡੀ ਤੋੜ ਦਾ ਹੱਲ, ਨਸ਼ੇ ਦਾ ਹੱਲ ਇੱਥੇ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਉਹਨਾਂ ਭਰਾਵਾਂ ਤੱਕ ਜ਼ਰੂਰ ਭੇਜ ਦਿਓ ਜਿਨ੍ਹਾਂ ਨੂੰ ਇਸ ਚੀਜ਼ ਦੀ ਲੋੜ ਆ। ਵੈਦ ਸਾਹਿਬ ਦੇ ਸਮਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।